ਇਸ ਲਈ ਬਾਣੀ ਨੂੰ, ਹਰ ਇੱਕ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ। ਅਸੀਂ ਅਰਦਾਸ ਦੇ ਵਿੱਚ ਤਿੰਨ ਚਾਰ ਦੋਹਰੇ ਪੜ੍ਹਦੇ ਹਾਂ ਵੀ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਇਹ ਪਹਿਲੇ ਹੈ, ਪੰਥ ਦਾ ਜ਼ਿਕਰ ਹੈ। ਦੂਸਰਾ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਮੰਨਣਾ, ਇਹ ਦੂਸਰਾ ਸਬਜੈਕਟ ਹੈ। ਤੀਸਰਾ ਹੈ ਰਾਜ ਕਰੇਗਾ ਖਾਲਸਾ। ਪਰ ਇਹਨੂੰ ਅਸੀਂ ਪੜ੍ਹਦੇ ਜ਼ਰੂਰ ਹਾਂ, ਲੇਕਿਨ ਇਹਨਾਂ ਚੀਜ਼ਾਂ ਦੀ ਤਰਫ ਅਸੀਂ ਕਦੇ ਧਿਆਨ ਨਹੀਂ ਦਿੱਤਾ ਹੈ ਵੀ ਇਹਨਾਂ ਚੀਜ਼ਾਂ ਨੂੰ ਅਸੀਂ ਨਿੱਤਾ ਪ੍ਰਤੀ ਕਿਉਂ ਰਿਪੀਟ ਕਰਦੇ ਹਾਂ, ਅਸੀਂ ਇਹਨਾਂ ਨੂੰ ਕਿਉਂ ਦੁਹਰਾਉਂਦੇ ਹਾਂ। ਕਈ ਦਫਾ ਇਨਸਾਨ ਸਾਰੀ ਜ਼ਿੰਦਗੀ ਇੱਕ ਚੀਜ਼ ਨੂੰ ਪੜ੍ਹੀ ਜਾਂਦਾ ਪਰ ਉਹਦੇ ਭਾਵ ਦਾ ਪਤਾ ਨਹੀਂ ਹੁੰਦਾ। ਮੈਂ ਕਈ ਰਾਗੀ ਸਿੰਘ ਐਸੇ ਦੇਖੇ ਹਨ ਜਿਹੜੇ ਬਚਪਨ ਤੋਂ ਲੈ ਕੇ ਹੁਣ ਤੱਕ ਆਸਾ ਦੀ ਵਾਰ ਪੜ੍ਹਦੇ ਹਨ, ਆਸਾ ਦੀ ਵਾਰ। ਜੇ ਉਹਨਾਂ ਨੂੰ ਕਦੇ ਪੁੱਛ ਲਈਏ ਵੀ ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥ ਵਾਹੋ, ਇਹਦਾ ਕੀ ਅਰਥ ਹੈ? ਜੇ ਮੁਹਾਕਾ ਘਰ ਮੋਹੈ ਘਰ ਮਹਿ ਪਿਤਰੀ ਦੇਹ, ਇਹਦਾ ਕੀ ਅਰਥ ਹੈ? ਹੁਰਮਤ ਤਿਸ ਨੂੰ ਅਗਲੀ ਉਹ ਬਜੋ ਪਿਧੂਣਾ ਖਾਏ, ਇਸ ਦਾ ਕੀ ਅਰਥ ਹੈ? ਤੋ ਉਹ ਕਹਿੰਦੇ ਹਨ ਜੀ ਅਰਥ ਉਰਥ ਦਾ ਸਾਨੂੰ ਨਹੀਂ ਪਤਾ ਹੈ। ਸਾਰੀ ਜ਼ਿੰਦਗੀ ਆਸਾ ਦੀ ਵਾਰ ਪੜ੍ਹੀ ਜਾਣੀ, ਲੇਕਿਨ ਇਤਨਾ ਵੀ ਪਤਾ ਨਾ ਲੱਗਣਾ ਵੀ ਜੋ ਚੀਜ਼ ਮੈਂ ਰੋਜ਼ ਪੜ੍ਹਦਾ ਹਾਂ, ਲੋਕਾਂ ਨੂੰ ਸੁਣਾਉਣਾ ਹਾਂ, ਘੱਟ ਤੋਂ ਘੱਟ ਮੈਨੂੰ ਇਸ ਦਾ ਬੋਧ, ਇਸ ਦਾ ਗਿਆਨ ਤਾਂ ਹੋਣਾ ਚਾਹੀਦਾ ਹੈ। ਅਸੀਂ ਜਪਜੀ ਸਾਹਿਬ ਰੋਜ਼ ਪੜ੍ਹਦੇ ਹਾਂ, ਲੇਕਿਨ ਜੇ ਕੋਈ ਸਾਨੂੰ ਇਹ ਪੁੱਛ ਬੈਠੇ ਵੀ ਜੇਤਾ ਕੀਤਾ ਤੇਤਾ ਨਾਉ ਬਿਨ ਨਾਵੈ ਨਾਹੀ ਕੋ ਥਾਉ, ਜਾਂ ਜਤ ਪਹਾਰਾ ਧੀਰਜ ਸੁਨਿਆਰ ਅਹਿਰਣ ਮਤ ਵੇਦ ਹਥਿਆਰ, ਜਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਾਂ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ। ਅਗਰ ਕੋਈ ਪੁੱਛ ਲਵੇ, ਅਸੀਂ ਇਹ ਵੀ ਨਾ ਦੱਸ ਸਕੀਏ ਵੀ ਇਹਦਾ ਅਰਥ ਕੀ ਹੈ, ਤਾਂ ਸਾਡੀ ਜ਼ਿੰਦਗੀ ਤੇ ਉਹਨੇ ਅਫਸੋਸ ਤਾਂ ਪ੍ਰਗਟ ਕਰਨਾ ਹੈ। ਉਹ ਕਹੇਗਾ ਬਚਪਨ ਤੋਂ ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ ਔਰ ਰੋਜ਼ ਤੁਸੀਂ ਸੁਣਦੇ ਵੀ ਹੋ, ਲੇਕਿਨ ਤੁਹਾਨੂੰ ਕੁਝ ਵੀ ਪਤਾ ਨਹੀਂ ਹੈ। ਤਾਂ ਮੈਂ ਅਰਜ਼ ਕਰ ਰਿਹਾ ਹਾਂ ਕਿ ਜਿਸ ਚੀਜ਼ ਨੂੰ ਅਸੀਂ ਪੜ੍ਹੀਏ ਤੇ ਸੁਣੀਏ, ਉਹਦਾ ਸਾਨੂੰ ਗਿਆਨ ਹੋਣਾ ਚਾਹੀਦਾ ਹੈ, ਉਹਦਾ ਸਾਨੂੰ ਬੋਧ ਹੋਣਾ ਚਾਹੀਦਾ ਹੈ। ਤੋ ਆਪਾਂ ਇੱਕ ਵਿਚਾਰ ਕਰ ਰਹੇ ਹਾਂ ਵੀ ਨਾਨਕ ਨਾਮ, ਨਾਨਕ ਗੁਰੂ ਨੇ ਦੁਨੀਆ ਨੂੰ ਨਾਮ ਦਿੱਤਾ ਹੈ। ਨਾਮ ਕੀ ਹੈ? ਇੱਕ ਰੋਸ਼ਨੀ ਹੈ। ਮਹਾਰਾਜ ਜੀ ਕਹਿੰਦੇ ਹਨ ਨਾਮ ਜਪਤ ਕੋਟ ਸੂਰ ਉਜਿਆਰਾ। ਇੱਕ ਸੂਰਜ ਨਹੀਂ, ਦੋ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਨਹੀਂ। ਨਾਮ ਜਪਤ ਕੋਟ ਸੂਰ ਉਜਿਆਰਾ, ਕੋਟ ਦਾ ਅਰਥ ਹੈ ਕਰੋੜਾਂ। ਨਾਮ ਜਪਤ ਕੋਟ ਸੂਰ ਉਜਿਆਰਾ, ਮਿਟ ਹੈ ਭਰਮ ਅੰਧੇਰਾ। ਜਿੱਥੇ ਨਾਮ ਆ ਜਾਏਗਾ ਉੱਥੇ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਏਗਾ।
ਉਸ ਇਨਸਾਨ ਦਾ ਟਾਈਮ ਤੇ ਸਪੇਸ ਦੋਨੋਂ ਖਤਮ ਹੋ ਜਾਣਗੇ। ਦੇਸ਼ ਕਾਲ ਵਸਤੂ ਉਹਦੀ ਖਤਮ ਹੋ ਜਾਏਗੀ, ਉਹਦੀ ਆਤਮਾ ਸਾਰੇ ਬ੍ਰਹਮੰਡ ਦੇ ਨਾਲ ਮਿਲ ਜਾਏਗੀ। ਗੁਪਤ ਪ੍ਰਗਟ ਸਭ ਜਾਣੀਏ ਜੇ ਮਨ ਰੱਖੈ ਠਾਏ। ਉਹਦਾ ਮਨ ਠੀਕ ਟਿਕ ਗਿਆ ਹੈ, ਉਹਨੇ ਗੁਪਤ ਤੇ ਪ੍ਰਗਟ ਨੂੰ ਜਾਣਨਾ ਹੈ। ਕਬੀਰ ਸਾਹਿਬ ਜੀ ਕਹਿੰਦੇ ਹਨ, ਕਬੀਰ ਮੰਮਾ ਮਨ ਸਿਉ ਕਾਜ ਹੈ, ਮਨਸਾ ਲੈ ਸਿੱਧ ਹੋਏ, ਮਨ ਹੀ ਮਨ ਸਿਉ ਕਹੈ ਕਬੀਰਾ, ਮਨਸਾ ਮਿਲਿਆ ਨ ਕੋਏ। ਇਹ ਮਨ ਸ਼ਕਤੀ, ਇਹ ਮਨ ਸਿਓ, ਇਹ ਮਨ ਪੰਚ ਤਤ ਕੋ ਜੀਓ, ਇਹ ਮਨ ਲੈ ਜੋ ਉਨ ਮਨ ਰਹੈ, ਤੋ ਤੀਨ ਲੋਕ ਕੀ ਬਾਤਾਂ ਕਹੈ। ਇੱਕ ਲੋਕ ਦੇ ਨਹੀਂ, ਕਹਿੰਦੇ ਹਨ ਤਿੰਨਾਂ ਲੋਕਾਂ ਦੀ। ਮੈਂ ਅਰਜ਼ ਕਰ ਰਿਹਾ ਸਾਂ ਕਿ ਨਾਮ ਰੌਸ਼ਨੀ ਹੈ। ਭਾਈ ਗੁਰਦਾਸ ਸਾਹਿਬ ਜੀ ਜਿਨ੍ਹਾਂ ਨੇ ਪੰਜ ਗੁਰੂਆਂ ਦਾ ਦਰਸ਼ਨ ਕੀਤਾ, ਕਿਤਨੀ ਖੁਸ਼ਕਿਸਮਤ ਵਿਅਕਤੀ ਸੀ ਭਾਈ ਗੁਰਦਾਸ ਸਾਹਿਬ ਜੀ। ਪੰਜ ਗੁਰੂਆਂ ਦਾ ਆਪਣੀਆਂ ਅੱਖਾਂ ਦੇ ਨਾਲ ਦਰਸ਼ਨ ਕੀਤਾ ਤੇ ਪੰਜ ਗੁਰੂਆਂ ਦੀ ਰਹਿਣੀ ਬਹਿਣੀ ਦੇਖੀ, ਉਹਨਾਂ ਦੇ ਉਹਨਾਂ ਦਾ ਲਿਬਾਸ, ਉਹਨਾਂ ਦੀ ਖਾਧ ਖੁਰਾਕ, ਉਹਨਾਂ ਦਾ ਫਿਰਨਾ ਤੁਰਨਾ, ਤਰਜ਼ੇ ਜ਼ਿੰਦਗੀ, ਮੇਲ ਮਿਲਾਪ, ਉਹ ਸਾਰਾ ਉਹਨਾਂ ਨੇ ਆਪਣੀ ਅੱਖਾਂ ਦੇ ਨਾਲ ਦੇਖਿਆ ਭਾਈ ਗੁਰਦਾਸ ਸਾਹਿਬ ਨੇ। ਤਾਂ ਉਹਨਾਂ ਨੇ ਫਿਰ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੰਬੰਧ ਵਿੱਚ ਉਚਾਰਨ ਕੀਤਾ ਹੈ ਵੀ ਸਤਿਗੁਰ ਨਾਨਕ ਪ੍ਰਗਟਿਆ। ਜਿਸ ਵੇਲੇ ਬਾਬਾ ਜੀ ਦਾ ਪ੍ਰਕਾਸ਼ ਹੋਇਆ, ਬਾਬਾ ਜੀ ਦਾ ਇਜ਼ਹਾਰ ਹੋਇਆ, ਬਾਬਾ ਜੀ ਇਸ ਦੁਨੀਆ ਦੇ ਅੰਦਰ ਤਸ਼ਰੀਫ ਲਿਆਏ, ਸਤਿਗੁਰ ਨਾਨਕ ਪ੍ਰਗਟਿਆ। ਕਹਿੰਦੇ ਹਨ ਮਿੱਟੀ ਧੁੰਦ ਜਗ ਚਾਨਣ ਹੋਇਆ। ਦੁਨੀਆ ਦੇ ਅੰਦਰ ਧੁੰਦ ਮਿਟ ਗਈ ਤੇ ਦੁਨੀਆ ਦੇ ਅੰਦਰ ਚਾਨਣ ਪ੍ਰਕਾਸ਼ ਹੋ ਗਿਆ। ਆਪ ਇਸ ਦੇਸ਼ ਦੇ ਅੰਦਰ ਰਹਿੰਦੇ ਹੋ, ਇੱਥੇ ਧੁੰਦ ਪੈਂਦੀ ਹੈ, ਉਹ ਕਾਫੀ ਕभी ਕਦੇ ਸਾਡੇ ਇੰਡੀਆ ਦੇ ਵਿੱਚ ਕਦੇ ਕਦੇ ਪੈਂਦੀ ਹੈ, ਲੇਕਿਨ ਇੱਥੇ ਤਾਂ ਤਕਰੀਬਨ ਮੇਰਾ ਖਿਆਲ ਹੈ ਹਰ ਮੌਸਮ ਦੇ ਵਿੱਚ ਥੋੜ੍ਹੀ ਬਹੁਤੀ ਪੈਂਦੀ ਹੈ ਧੁੰਦ। ਲੇਕਿਨ ਕਈ ਦਫਾ ਧੁੰਦ ਇਤਨੀ ਗਹਿਰੀ ਹੁੰਦੀ ਹੈ ਕਿ ਉਹ ਸੂਰਜ ਨੂੰ ਵੀ ਮਾਤ ਪਾ ਦਿੰਦੀ ਹੈ। ਸੂਰਜ ਜਿਸ ਦੇ ਸਾਹਮਣੇ ਸਾਡੀ ਦੁਨੀਆ ਇੱਕ ਜੁਗਨੂ ਦੀ ਤਰ੍ਹਾਂ ਹੈ, ਇਹ ਸਾਰੀ ਦੁਨੀਆ ਚਾਰ ਅਰਬ ਦੀ ਜੋ ਦੁਨੀਆ ਹੈ, ਇਹ ਇੱਕ ਜੁਗਨੂ ਦੀ ਤਰ੍ਹਾਂ ਹੈ ਸੂਰਜ ਦੇ ਸਾਹਮਣੇ। ਸੂਰਜ ਨੌ ਕਰੋੜ ਮੀਲ ਦੀ ਦੂਰੀ ਤੇ ਹੈ, ਸੂਰਜ ਦੀ ਬੁੱਕਲ ਦੇ ਅੰਦਰ ਪਝੱਤਰ ਲੱਖ ਦੁਨੀਆ ਹੈ, ਲੇਕਿਨ ਇਤਨਾ ਵੱਡਾ ਸੂਰਜ ਉਹ ਸਾਰੀ ਦੁਨੀਆ ਨੂੰ ਪ੍ਰਕਾਸ਼ ਦਿੰਦਾ ਹੈ, ਪਰ ਧੁੰਦ ਦੇ ਸਾਹਮਣੇ ਉਹ ਵੀ ਸ਼ਰਮਿੰਦਾ ਹੋ ਜਾਂਦਾ ਹੈ। ਧੁੰਦ ਦੇ ਸਾਹਮਣੇ ਉਹਦੀ ਵੀ ਪੇਸ਼ ਨਹੀਂ ਜਾਂਦੀ ਹੈ। ਕਾਰ ਨਾਲ ਕਾਰ ਟਕਰਾ ਜਾਂਦੀ ਹੈ, ਇਨਸਾਨ ਨਾਲ ਇਨਸਾਨ ਟਕਰਾਉਂਦਾ ਹੈ, ਇਨਸਾਨ ਨੂੰ ਆਪਣਾ ਹੱਥ ਵੀ ਨਜ਼ਰ ਨਹੀਂ ਆਉਂਦਾ ਹੈ, ਕਈ ਆਦਮੀ ਡਿੱਗ ਪੈਂਦੇ ਹਨ। ਇਸ ਵਾਸਤੇ ਧੁੰਦ ਬੜੀ ਖਤਰਨਾਕ ਹੈ। ਇੱਕ ਹੁੰਦਾ ਹੈ ਹਨੇਰਾ, ਦੂਸਰੀ ਹੈ ਧੁੰਦ। ਹਨੇਰਾ ਕੋਈ ਐਡਾ ਖਤਰਨਾਕ ਨਹੀਂ ਹੁੰਦਾ। ਅਗਰ ਅਸੀਂ ਮੋਮਬੱਤੀ ਜਲਾ ਦਈਏ ਤਾਂ ਰੋਸ਼ਨੀ ਹੋ ਜਾਏਗੀ, ਅਗਰ ਸਾਡੇ ਪਾਸ ਟਾਰਚ ਹੈ ਤਾਂ ਜਿੱਥੇ ਮਾਰਾਂਗੇ ਰੋਸ਼ਨੀ ਹੋ ਜਾਏਗੀ। ਅਗਰ ਲੰਪ ਹੈ, ਅਸੀਂ ਗੈਸ ਜਗਾਉਂਦੇ ਹਾਂ, ਬਿਜਲੀ ਜਗਾਉਂਦੇ ਹਾਂ ਤਾਂ ਰੋਸ਼ਨੀ ਹੋ ਜਾਂਦੀ ਹੈ। ਜਿੱਥੇ ਤੱਕ ਰੋਸ਼ਨੀ ਦੀ ਮਾਰ ਹੈ ਤਾਂ ਹਨੇਰਾ ਉੱਡ ਜਾਂਦਾ ਹੈ, ਪਰ ਧੁੰਦ ਨਹੀਂ ਉੱਡਦੀ ਹੈ।
ਤੁਸੀਂ ਲੱਖਾਂ ਬਿਜਲੀਆਂ ਜਗਾਓ, ਜਦੋਂ ਸੂਰਜ ਦੀ ਪੋਜੀਸ਼ਨ ਜਾਂਦੀ ਹੈ, ਇਹ ਸਾਡੇ ਦੀਵੇ ਤੇ ਸਾਡੇ ਜੁਗਨੂ, ਇਹ ਸਾਡੀਆਂ ਟਾਰਚਾਂ, ਇਹ ਸਾਡੀਆਂ ਬਿਜਲੀਆਂ ਸਾਰੀਆਂ ਹੀ ਫੇਲ ਹੋ ਜਾਂਦੀਆਂ ਹਨ। ਇਸ ਵਾਸਤੇ ਧੁੰਦ ਬੜੀ ਖਤਰਨਾਕ ਹੈ। ਲੇਕਿਨ ਭਾਈ ਗੁਰਦਾਸ ਸਾਹਿਬ ਜੀ ਨੇ ਗਜ਼ਬ ਦੀ ਗੱਲ ਕੀਤੀ ਹੈ। ਉਹ ਬੜੇ ਚੋਟੀ ਦੇ ਫਿਲਾਸਫਰ ਸਨ। ਉਹਨਾਂ ਨੇ ਉਹ ਕਹਿੰਦੇ ਹਨ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਗੁਰਦੇਵ ਨੇ ਸਾਡੀ ਧੁੰਦ ਦੂਰ ਕੀਤੀ ਸੀ, ਧੁੰਦ। ਪਰ ਅਸੀਂ ਹੁਣ ਫਿਰ ਧੁੰਦ ਦੇ ਵਿੱਚ ਚਲੇ ਗਏ ਹਾਂ। ਮੁਸ਼ਕਿਲ ਇਹ ਹੈ ਕਿ ਗੁਰੂ ਨਾਨਕ ਨੇ ਸਾਡੇ ਪਾਸੋਂ ਜਿਹੜੀਆਂ ਚੀਜ਼ਾਂ ਨੂੰ ਜੱਫੇ ਅਸੀਂ ਪਾਏ ਸਨ ਉਹ ਛਡਾਏ, ਲੇਕਿਨ ਮੁਸ਼ਕਿਲ ਇਹ ਹੈ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਫਿਰ ਜੱਫੇ ਪਾ ਲਏ ਹਨ। ਆਦਮੀ ਦੇ ਵਿੱਚ ਇਹ ਇੱਕ ਨੁਕਸ ਹੈ ਕਿ ਮਹਾਂਪੁਰਸ਼ ਇਨਸਾਨ ਨੂੰ ਹਨੇਰੇ ਦੇ ਵਿੱਚੋਂ ਰੋਸ਼ਨੀ ਦੇ ਵਿੱਚ ਲਿਆਉਂਦੇ ਹਨ, ਕਿਉਂਕਿ ਹਨੇਰਾ ਤਾਂ ਬੜਾ ਖਤਰਨਾਕ ਹੈ। ਅਸੀਂ ਦੇਖਦੇ ਹਾਂ ਜਿਸ ਮਕਾਨ ਦੇ ਵਿੱਚ ਰੋਸ਼ਨੀ ਨਹੀਂ, ਉੱਥੇ ਕਿਤੇ ਬਿੱਲੀ ਬੈਠੀ ਹੈ, ਕਿਤੇ ਚੂਹਾ ਬੈਠਾ ਹੈ, ਕਿਤੇ ਸਰਪ ਬੈਠਾ ਹੈ, ਕਿਤੇ ਕੁਛ ਤੇ ਕਿਤੇ ਕੁਛ। ਹਨੇਰੇ ਦੇ ਵਿੱਚ ਸਭ ਕੁਛ ਹੈ, ਪਰ ਜਦੋਂ ਚਾਨਣ ਹੁੰਦਾ ਹੈ ਤੇ ਬਿੱਲੀ ਵੀ ਦੌੜ ਜਾਂਦੀ ਹੈ, ਚੂਹਾ ਵੀ ਦੌੜਦਾ ਹੈ, ਸਰਪ ਵੀ ਦੌੜਦਾ ਹੈ ਤੇ ਜਾਨਵਰ ਦੌੜਦੇ ਹਨ, ਕਿਉਂਕਿ ਰੋਸ਼ਨੀ ਤੋਂ ਤਾਂ ਡਰਦੇ ਹਨ। ਤੋ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ, ਉਹਨਾਂ ਨੇ ਲੋਕਾਂ ਦੀ ਧੁੰਦ ਮੇਟ ਦਿੱਤੀ ਹੈ। ਪਰ ਜਿੰਨਾ ਭਰਮਾਂ ਦੇ ਵਿੱਚੋਂ, ਵਹਿਮਾਂ ਦੇ ਵਿੱਚੋਂ, ਜਿਸ ਗਿਰਾਵਟ ਦੇ ਵਿੱਚੋਂ ਸਾਨੂੰ ਬਾਬਾ ਜੀ ਨੇ ਕੱਢਿਆ ਸੀ, ਅਸੀਂ ਫੇਰ ਉਸੇ ਦੇ ਵਿੱਚ ਪੈ ਗਏ ਹਾਂ। ਆਸਾ ਦੀ ਵਾਰ ਕੀ ਹੈ? ਅਸੀਂ ਨਿੱਤਾ ਪ੍ਰਤੀ ਕਿਉਂ ਪੜ੍ਹਦੇ ਹਾਂ ਗੁਰਦੁਆਰਿਆਂ ਵਿੱਚ? ਜੋ ਧਰਮ ਨੂੰ ਸਿਉਂਖ ਲੱਗੀ ਸੀ, ਜੋ ਧਰਮ ਨੂੰ ਘੁਣਾ ਲੱਗਿਆ ਸੀ, ਜੋ ਧਰਮ ਥੋਥਾ ਤੇ ਪੋਲਾ ਹੋ ਗਿਆ ਸੀ, ਬਾਬਾ ਨਾਨਕ ਨੇ ਆਸਾ ਦੀ ਵਾਰ ਦੇ ਵਿੱਚ ਉਹਦਾ ਜ਼ਿਕਰ ਕੀਤਾ ਹੈ। ਬਾਬਾ ਨਾਨਕ ਨੇ ਪੰਜੀ ਕਿਸਮ ਦੀ ਹਉਮੈ ਦਾ ਜ਼ਿਕਰ ਕੀਤਾ ਆਸਾ ਦੀ ਵਾਰ ਦੇ ਅੰਦਰ। ਪਰ ਅਸੀਂ ਪੜ੍ਹੀ ਜਾਂਦੇ ਹਾਂ, ਦਵਾ ਦਵ ਸੁਣਾਉਣ ਵਾਲੇ ਸੁਣ ਪੜ੍ਹੀ ਜਾਂਦੇ ਨੇ, ਸੁਣਨ ਵਾਲੇ ਸੁਣੀ ਜਾਂਦੇ ਹਨ। ਕਦੇ ਅਸੀਂ ਧਿਆਨ ਹੀ ਨਹੀਂ ਦਿੱਤਾ ਵੀ ਇਹ ਸੋਸ਼ਲ ਸਿਸਟਮ ਜੋ ਹੈ, ਇਹ ਬਾਬਾ ਨਾਨਕ ਨੇ ਕਿਸ ਤਰ੍ਹਾਂ ਇਹਦਾ ਸੁਧਾਰ ਕੀਤਾ ਹੈ। ਬਾਬਾ ਨਾਨਕ ਇੱਕ ਕ੍ਰਾਂਤੀਕਾਰੀ ਗੁਰੂ ਹਨ। ਤਾਂ ਮੈਂ ਅਰਜ਼ ਕਰ ਰਿਹਾ ਹਾਂ, ਕਹਿੰਦੇ ਹਨ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਅਸੀਂ ਅਜੇ ਮਾਮੂਲੀ ਮਾਮੂਲੀ ਵਹਿਮਾਂ ਦੇ ਵਿੱਚ ਪਏ ਹੋਏ ਹਾਂ। ਰੱਬ ਨੂੰ ਮੰਨਣ ਵਾਲਾ ਇਨਸਾਨ, ਗੁਰੂਆਂ ਨੂੰ ਮੰਨਣ ਵਾਲਾ ਇਨਸਾਨ, ਇਤਨੀ ਰੋਸ਼ਨੀ ਦਾ ਮਾਲਕ ਇਨਸਾਨ, ਇਤਨੇ ਮੈਟਰ, ਇਤਨੇ ਮਸਾਲੇ, ਇਤਨੇ ਪਦਾਰਥ ਦਾ ਇਨਸਾਨ, ਚੌਦਾਂ ਸੌ ਤੀਹ ਸਫੇ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਗਿਆਨ ਦਾ ਇੱਕ ਮਰਕਜ਼ ਹੈ, ਗਿਆਨ ਦਾ ਇੱਕ ਸੋਮਾ ਹੈ, ਗਿਆਨ ਦਾ ਅਧਿਸ਼ਠਾਨ ਹੈ, ਗਿਆਨ ਦਾ ਇੱਕ ਸਮੁੰਦਰ ਹੈ, ਉਸ ਸਮੁੰਦਰ ਦੇ ਹੁੰਦਿਆਂ ਹੋਇਆਂ ਅਸੀਂ ਫਿਰ ਭਰਮਾਂ ਦੇ ਵਿੱਚ ਪਏ ਹੋਏ ਹਾਂ। ਮੈਂ ਕਦੇ ਕਦੇ ਦੇਖਦਾ ਸਿੱਖਾਂ ਦੀ ਹਾਲਤ ਵੀ ਕੋਈ ਕੰਮ ਨੂੰ ਜਾ ਰਿਹਾ ਹੋਵੇ ਨਾ, ਕਿਸੇ ਨੇ ਨਿੱਛ ਮਾਰ ਦਿੱਤੀ ਹੋਵੇ ਤਾਂ ਉੱਥੇ ਬੈਠ ਜਾਂਦਾ ਹੈ। ਉਹਨੂੰ ਪੁੱਛੇ ਤੂੰ ਬੈਠ ਕਿਉਂ ਗਿਆ ਹੈ? ਕਹਿੰਦੇ ਤੁਹਾਨੂੰ ਨਹੀਂ ਪਤਾ ਉਸਨੇ ਨਿੱਛ ਮਾਰੀ ਹੈ।
ਕਮਾਲ ਦੀ ਗੱਲ ਹੈ, ਨਿੱਛ ਉਸਨੇ ਮਾਰੀ ਹੈ, ਕੰਮ ਤੇਰਾ ਫੇਲ ਹੋ ਰਿਹਾ ਹੈ, ਬੈਠ ਤੂੰ ਗਿਆ, ਨਿੱਛ ਦਾ ਤੇਰੇ ਤੇ ਬੜਾ ਡੂੰਘਾ ਅਸਰ ਹੋ ਗਿਆ ਹੈ। ਕੋਈ ਕਿਸੇ ਦੇ ਅੱਗੇ ਦੀ ਬਿੱਲੀ ਲੰਘ ਜਾਵੇ, ਉਹ ਬੈਠ ਜਾਂਦਾ ਹੈ, ਕਹਿੰਦਾ ਮੇਰੇ ਅੱਗੇ ਦੀ ਬਿੱਲੀ ਲੰਘ ਗਈ ਹੈ। ਕੋਈ ਪੰਡਤ ਮਿਲ ਜਾਏ, ਇਨਸਾਨ ਬੈਠ ਗਿਆ, ਬਈ ਇਹ ਬ੍ਰਾਹਮਣ ਮੇਰੇ ਮੱਥੇ ਲੱਗ ਗਿਆ। ਹਾਂਜੀ, ਤੇ ਮੈਂ ਦੇਖਦਾ ਹਾਂ ਕੋਈ ਖਾਲੀ ਘੜਾ ਮਿਲ ਜਾਵੇ, ਇਨਸਾਨ ਵਾਪਸ ਹੋ ਜਾਂਦਾ ਹੈ। ਐਸੇ ਮਾਮੂਲੀ ਮਾਮੂਲੀ ਚੱਕਰਾਂ ਦੇ ਵਿੱਚ ਇਨਸਾਨ ਪਿਆ ਹੋਇਆ ਹੈ। ਇਹਨੂੰ ਪੁੱਛਣ ਵਾਲਾ ਹੋਵੇ ਵੀ ਇਹ ਬਿੱਲੀ ਦਾ ਤੇਰੇ ਨਾਲ ਕੀ ਸੰਬੰਧ ਹੈ? ਤੇ ਈਰਾਨ ਈਰਾਨ ਦੇ ਅੰਦਰ ਆਪ ਦੇਖਦਾ ਮੈਂ, ਅਰਬ ਦੇਸ਼ ਦੇ ਅੰਦਰ ਮੁਸਲਮਾਨ ਤਾਂ ਸਾਰੇ ਬਿੱਲੀਆਂ ਰੱਖਦੇ ਹਨ, ਤੂੰ ਰੋਜ਼ ਬਿੱਲੀਆਂ ਦੇਖਦੇ ਹਨ, ਤੇ ਤੈਨੂੰ ਬਿੱਲੀ ਨੇ ਕੀ ਕਹਿ ਦਿੱਤਾ ਜੇ ਤੇਰੇ ਅੱਗੇ ਦੀ ਲੰਘੀ ਬਿੱਲੀ? ਹਾਂਜੀ, ਫਿਰ ਮੇਰੇ ਬਿੱਲੀ ਅੱਗੇ ਨਾਲ ਲੰਘ। ਇਹ ਜੇ ਕਿ ਕੁੱਤੇ ਨੇ ਕੰਨ ਮਾਰ ਦਿੱਤੇ। ਹੁਣ ਉਹਦੇ ਵਿਚਾਰੇ ਦੇ ਅਗਰ ਚਿੱਚੜ ਹੈ, ਖੁਰਕ ਪਈ ਹੋਈ ਹੈ, ਕੋਈ ਤਕਲੀਫ ਹੈ, ਉਹਨੇ ਕੰਨ ਹੀ ਮਾਰਨੇ ਨੇ, ਹੋਰ ਉਸ ਨੇ ਵਿਚਾਰੇ ਨੇ ਕੋਈ ਡੰਗ ਮਾਰਨੀ ਹੈ। ਤਾਂ ਮੈਂ ਅਰਜ਼ ਕਰ ਰਿਹਾ, ਕੁੱਤੇ ਦੇ ਕੰਨ ਸਾਡੇ ਪ੍ਰੋਗਰਾਮ ਨੂੰ ਫੇਲ ਕਰ ਦਿੰਦੇ ਹਨ, ਬੰਦੇ ਦੀ ਨਿੱਛ ਸਾਡੇ ਪ੍ਰੋਗਰਾਮ ਨੂੰ ਫੇਲ ਕਰਦੀ ਹੈ, ਖਾਲੀ ਘੜਾ ਹੋਵੇ ਉਹ ਸਾਡੇ ਪ੍ਰੋਗਰਾਮ ਨੂੰ ਨਾਸ ਕਰ ਦਿੰਦਾ ਹੈ, ਖੋਤਾ ਹਿੰਗ ਪਿਓ ਸਾਡੇ ਘਰ ਨੂੰ ਨਾਸ ਕਰ ਦਿੰਦਾ ਹੈ, ਖਾਲੀ ਘੜਾ ਮਿਲ ਜਾਏ, ਬ੍ਰਾਹਮਣ ਮਿਲ ਜਾਏ, ਸਾਡਾ ਤਮਾਮ ਪ੍ਰੋਗਰਾਮ ਫੇਲ ਹੋ ਜਾਂਦਾ ਹੈ। ਮੈਂ ਅਰਜ਼ ਕਰ ਰਿਹਾ ਕਿਤਨੇ ਵਹਿਮ ਨੇ। ਹਜ਼ੂਰ ਬਾਬਾ ਜੀ ਕਹਿੰਦੇ ਹਨ, ਸਾਧੋ ਇਹ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋੜਿਆ ਮਾਇਆ ਹੱਥ ਜਗਾਨਾ, ਮਨਮੁਖ ਭੁੱਲੀ ਬਹੁਤੀ ਰਾਹੀ। ਇਹ ਬਹੁਤ ਰਸਤਿਆਂ ਦੇ ਵਿੱਚ ਪੈ ਕਰਕੇ ਇਨਸਾਨ ਭੁੱਲਿਆ ਹੋਇਆ ਹੈ। ਇਹ ਮਾਮੂਲੀ ਭਰਮੇ ਦੇ ਦੂਰ ਨਹੀਂ ਹੋ ਸਕਦੇ, ਇਹਦੇ ਵੱਡੇ ਭਰਮ ਜਿਹੜਾ ਅਗਿਆਨ ਹੈ, ਅੰਧਕਾਰ, ਉਹ ਕਿਸ ਤਰ੍ਹਾਂ ਦੂਰ ਹੋ ਗਿਆ ਇਨਸਾਨ ਦਾ। ਇੱਕ ਬੰਦਾ ਕਲਕੱਤੇ ਕਿਸੇ ਦੇ ਘਰੇ ਚਾਹ ਪਾਣੀ ਪੀਣ ਗਿਆ, ਲੇਕਿਨ ਉਹ ਆਦਮੀ ਬੜਾ ਵਿਗਿਆਨਕ ਸੀ, ਸਿਆਣਾ ਸੀ, ਔਰ ਇੱਕ ਕਾਲਜ ਦਾ ਪ੍ਰੋਫੈਸਰ ਰਹਿ ਚੁੱਕਾ ਸੀ, ਲਿਖਾਰੀ ਸੀ, ਉਹਨੇ ਕਈ ਕਿਤਾਬਾਂ ਲਿਖੀਆਂ। ਲੇਕਿਨ ਉਹ ਆਪਣੇ ਦੋਸਤ ਦੇ ਘਰੇ ਚਾਹ ਪੀਣ ਗਿਆ, ਉਹਨੇ ਬੁਲਾਇਆ ਸੀ, ਪਰ ਜਿਸ ਵਕਤ ਉਹ ਚਾਹ ਪੀ ਕੇ ਬਾਹਰ ਨਿਕਲੇ ਤਾਂ ਕਿਸੇ ਨੇ ਨਿੱਛ ਮਾਰ ਦਿੱਤੀ। ਉਹ ਘਰ ਵਾਲਾ ਵੀ ਡਾਕਟਰ ਸੀ ਜਿਸ ਨੇ ਚਾਹ ਪਿਲਾਈ ਸੀ, ਉਹ ਕਹਿੰਦਾ ਜੀ ਥੋੜ੍ਹਾ ਜਿਹਾ ਬੈਠ ਜਾਓ। ਫਿਰ ਉਹਦੇ ਆਖੇ ਉਹ ਬੈਠ ਤਾਂ ਗਿਆ, ਪਰ ਉਹਨੇ ਪੁੱਛਿਆ ਕਿ ਗੱਲ ਸੁਣ ਵੀ ਆਪਾਂ ਚਾਹ ਤਾਂ ਪੀ ਲਈ ਹੈ ਤੇ ਬਾਹਰ ਆਪਾਂ ਜਾ ਰਹੇ ਸਾਂ, ਤੇ ਫਿਰ ਤਾਂ ਮੈਨੂੰ ਕਿਉਂ ਬਿਠਾ ਲਿਆ? ਉਹ ਕਹਿੰਦੇ ਜੀ ਤੁਹਾਨੂੰ ਨਹੀਂ ਪਤਾ ਕਿ ਇਹ ਨਿੱਛ ਮਾਰੀ ਹੈਗੀ। ਉਸਨੇ ਸਿਰ ਹਿਲਾਇਆ, ਕਹਿੰਦਾ ਤੂੰ ਡਾਕਟਰ ਹੈ, ਇਹਦਾ ਮਤਲਬ ਹੈ ਬੀ ਐਮ ਏ ਤੱਕ ਤਾਂ ਤੇਰੀ ਤਾਲੀਮ ਹੋਵੇਗੀ, ਉਸ ਤੋਂ ਬਾਅਦ ਤੈਂ ਡਾਕਟਰੀ ਦਾ ਕੋਰਸ ਕੀਤਾ ਹੈ, ਤੂੰ ਤੈਨੂੰ ਡਾਕਟਰ ਬਣਾ ਕਿਸ ਨੇ ਦਿੱਤਾ ਹੈ? ਨਿੱਛ ਇਨਸਾਨ ਨੂੰ, ਤੈਨੂੰ ਇਹ ਰਿਸਰਚ ਕਰਨੀ ਚਾਹੀਦੀ ਹੈ ਕਿ ਨਿੱਛ ਇਨਸਾਨ ਨੂੰ ਆਉਂਦੀ ਕਿਉਂ ਹੈ।
ਕੋਈ ਇਸ ਦੇ ਮਿਹਦੇ ਵਿੱਚ ਨੁਕਸ ਹੈ, ਹੈ ਕੋਈ ਸਰੀਰ ਵਿੱਚ ਤਰੁੱਟੀ ਹੈ, ਖਾਮੀ ਹੈ, ਨਿੱਛ ਇਨਸਾਨ ਨੂੰ ਆਉਂਦੀ ਹੈ, ਲੇਕਿਨ ਤੈਨੂੰ ਇਹ ਦੱਸ ਵੀ ਤੇਰੀ ਜ਼ਿੰਦਗੀ ਦੇ ਨਾਲ ਇਸ ਨਿੱਛ ਦਾ ਸੰਬੰਧ ਕੀ ਹੈ? ਤੂੰ ਡਾਕਟਰ ਹੈ, ਇਤਨੀ ਇਤਨੇ ਤਾਂ ਸਾਲ ਬਰਬਾਦ ਕੀਤੇ, ਇਤਨੀ ਐਨਰਜੀ ਵੇਸਟ ਕੀਤੀ, ਇਤਨੀ ਮਨੀ ਵੇਸਟ ਕੀਤੀ ਹੈ, ਹਾਂਜੀ, ਕਈ ਦਫਾ ਤਾਂ ਮਾਰਾਂ ਖਾਧੀਆਂ, ਫੇਲ ਹੋਇਆ, ਇਤਨਾ ਤਰੱਦਦ ਕਰਕੇ ਤੂੰ ਡਾਕਟਰੀ ਪਾਸ ਕੀਤੀ ਹੈ ਕਿ ਤੂੰ ਭਰਮ ਇਕੱਠੇ ਕੀਤੇ ਹਨ? ਖੈਰ, ਉਸਨੇ ਫਿਰ ਉਹਨੂੰ ਕਿਹਾ, ਫਰਜ਼ ਕਰ ਤੇ ਤੈਨੂੰ ਗੌਰਮੈਂਟ ਜੇ ਗੱਡੀ ਦਾ ਗਾਰਡ ਬਣਾ ਦੇਵੇ ਤੇ ਉਧਰੋਂ ਚੱਲਣ ਦਾ ਗੱਡੀ ਦਾ ਟਾਈਮ ਹੋਵੇ ਤੇ ਉਧਰੋਂ ਕੋਈ ਨਿੱਛ ਮਾਰ ਦੇਵੇ, ਤੂੰ ਤਾਂ ਸਾਰੇ ਪੈਸੇਂਜਰਾਂ ਨੂੰ ਲੇਟ ਕਰ ਦੇਵੇਂਗਾ। ਅਗਰ ਤੈਨੂੰ ਫੌਜ ਦਾ ਕਮਾਂਡਰ ਬਣਾ ਦਿੱਤਾ ਜਾਏ, ਉਧਰੋਂ ਦੁਸ਼ਮਣ ਹਮਲਾ ਕਰ ਦੇ, ਉਧਰੋਂ ਇੱਧਰੋਂ ਨਿੱਛ ਮਾਰ ਦੇਵੇ, ਤੂੰ ਤਾਂ ਸਾਰੀ ਫੌਜ ਨੂੰ ਮਰਵਾ ਦੇਵੇਂਗਾ। ਮੇਰਾ ਕਹਿਣ ਤੋਂ ਕੀ ਮਤਲਬ ਹੈ ਕਿ ਸਾਡੇ ਜੀਵਨ ਦੇ ਨਾਲ ਇਹਨਾਂ ਚੀਜ਼ਾਂ ਦਾ ਕੀ ਸੰਬੰਧ ਹੈ? ਤੋ ਭਾਈ ਸਾਹਿਬ ਜੀ ਕਹਿੰਦੇ ਹਨ, ਕਹਿੰਦੇ ਹਨ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ, ਇਨਸਾਨ ਦੇ ਹਨੇਰੇ ਨੂੰ ਨਹੀਂ, ਮਹਾਰਾਜ ਨੇ ਤਾਂ ਆਦਮੀ ਦੀ ਧੁੰਦ ਵੀ ਦੂਰ ਕੀਤੀ ਹੈ। ਇਸ ਲਈ ਹਜ਼ੂਰ ਮਹਾਰਾਜ ਜੀ ਦੇ ਉਹ ਜਿਹੜੇ ਸਿਧਾਂਤ ਹਨ, ਫੰਡਾਮੈਂਟਲ ਸਿਧਾਂਤ, ਬੁਨਿਆਦੀ ਸਿਧਾਂਤ, ਉਹਨਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਉਹ ਹਨ ਨਾਨਕ ਨਾਮ, ਗੁਰੂ ਨਾਨਕ ਦਾ ਪੈਗਾਮ ਨਾਮ ਹੈ। ਨਾਮ ਇੱਕ ਉਹ ਚੀਜ਼ ਹੈ ਜਿਹੜੀ ਮੈਂ ਅਰਜ਼ ਕੀਤੀ ਸੀ ਵੀ ਇੱਕ ਸਰੂਰ ਵੀ ਹੈ, ਪ੍ਰਕਾਸ਼ ਵੀ ਹੈ, ਇੱਕ ਨਸ਼ਾ ਵੀ ਹੈ, ਇੱਕ ਖੁਮਾਰੀ ਵੀ ਹੈ, ਸੁਗੰਧੀ ਵੀ ਹੈ, ਇਹ ਸਭ ਕੁਝ ਹੈ। ਨਾਨਕ ਨਾਮ ਚੜ੍ਹਦੀ ਕਲਾ। ਨਾਮ ਜਪਣ ਵਾਲਾ ਇਨਸਾਨ ਕਦੇ ਉਦਾਸ ਨਹੀਂ ਹੁੰਦਾ, ਕਦੇ ਗਮਗੀਨ ਨਹੀਂ ਹੁੰਦਾ, ਉਹ ਜੀਵਨ ਦੇ ਵਿੱਚ ਮਾਯੂਸ ਨਹੀਂ ਹੁੰਦਾ, ਉਹ ਰੋਂਦਾ ਨਹੀਂ ਹੈ। ਨਾਮ ਜਪਣ ਵਾਲੇ ਇਨਸਾਨ ਨੂੰ ਕਦੇ ਉਬਾਸੀ ਵੀ ਨਹੀਂ ਆ ਸਕਦੀ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜ਼ਿੰਦਗੀ ਪੜ੍ਹੀ ਹੈ, ਬਤਾਲੀ ਸਾਲ ਦੀ ਉਹਨਾਂ ਦੀ ਜ਼ਿੰਦਗੀ ਸੀ, ਸਾਰੇ ਜੀਵਨ 'ਚ ਕਦੇ ਉਹਨਾਂ ਨੇ ਉਬਾਸੀ ਨਹੀਂ ਲਈ ਹੈ। ਢਹਿੰਦੀਆਂ ਕਲਾਂ ਦੀ ਗੱਲ ਹੀ ਨਹੀਂ ਕਰ। ਨਾਮ ਜਪਣ ਵਾਲਾ ਜੋ ਮਹਾਂਪੁਰਸ਼ ਹੈ, ਉਹ ਕਦੇ ਢਹਿੰਦੀਆਂ ਕਲਾਂ ਦੀ ਗੱਲ ਨਹੀਂ ਕਰੇਗਾ।